ਹਾਂਜੀ ਦੋਸਤੋ, ਅੱਜ ਸੀਗਾ ਦਿਨ ਤੀਜਾ ਅਤੇ ਆਪਾਂ ਗਏ ਹੋਏ ਸੀ ਕਸ਼ਮੀਰ। ਤੀਜਾ ਦਿਨ ਆਪਾਂ mini vlog ਦੇ ਵਿੱਚ ਕਵਰ ਕਰਾਂਗੇ, ਦੋ ਤਿੰਨ ਕੁ ਮਿੰਟ ਦਾ ਬਣਾਵਾਂਗੇ। ਸੋ ਕਰੋ ਇੰਜੋਏ, ਦੇਖੋ ਨਾਲ ਦੀ ਨਾਲ ਕਸ਼ਮੀਰ ਕਿਵੇਂ ਲੱਗਦਾ ਤੁਹਾਨੂੰ। ਸੋ ਸੁਬਾਹ ਸੁਬਾਹ ਮੈਂ ਸੈਰ ਕੀਤੀ, ਚਾਰ ਵਜੇ ਉੱਠ ਗਿਆ ਸੀਗਾ ਅਤੇ ਉਸ ਤੋਂ ਬਾਅਦ ਅੱਠ ਕੁ ਵਜੇ ਅਸੀਂ ਤੁਰ ਪਏ, ਆਪਣੀ ਗੱਡੀ ਆ ਗਈ ਸੀਗੀ। ਡਰਾਈਵਰ ਸੀਗਾ ਵਿਚਾਰਾ ਬੜਾ ਘੈਂਟ ਨਿਕਲਿਆ ਸਾਨੂੰ ਡਰਾਈਵਰ ਬੜਾ ਵਧੀਆ, ਉਹਨੇ ਬਹੁਤ ਵਧੀਆ ਤਰੀਕੇ ਨਾਲ ਘੁਮਾਇਆ ਅਤੇ ਅਸੀਂ ਬੈਠੇ ਗੱਡੀ 'ਚ, ਗੁਲਮਾਰਗ ਦੀ ਵੱਲ ਨੂੰ ਹੋ ਗਏ ਰਵਾਨਾ। ਸੋ ਉੱਥੇ ਸਾਡੀਆਂ ਗੰਡੋਲਾ ਦੀਆਂ ਟਿਕਟਾਂ ਲਈਆਂ ਹੋਈਆਂ ਸੀਗੀਆਂ, ਜਿਹੜੀ ਟਿੰਬਲ ਟਰੇਨ ਆ ਉਹਨੂੰ ਗੰਡੋਲਾ ਬੋਲਦੇ ਆ। ਅਤੇ ਅਸੀਂ ਉਹ ਪਹਿਲਾਂ ਹੀ ਸੰਦੀਪ ਨੇ ਬੁੱਕ ਕਰਤੀਆਂ ਸੀਗੀਆਂ, ਇੱਕ ਮਹੀਨਾ ਪਹਿਲਾਂ ਬੁੱਕ ਕਰਨੀਆਂ ਪੈਂਦੀਆਂ ਨੇ ਉਹ। ਸੋ ਅਸੀਂ ਜਾ ਰਹੇ ਸੀ, ਸੋ ਅਸੀਂ ਗੰਡੋਲਾ ਦੇ ਵਿੱਚ ਬੈਠ ਗਏ। ਤੁਸੀਂ ਵੀ ਕਰੋ ਇੰਜੋਏ ਨਾਲ ਦੀ ਨਾਲ। ਇਹ ਪੰਦਰਾਂ ਵੀਹ ਕੁ ਮਿੰਟ ਦਾ ਰਸਤਾ ਫੇਸ ਟੂ ਤੱਕ, ਨਾ ਫੇਸ ਵਨ ਤੱਕ, ਫੇਸ ਟੂ ਉਸ ਤੋਂ ਅੱਗੇ ਸੀ, ਅਸੀਂ ਉੱਥੇ ਨਹੀਂ ਗਏ। ਉੱਤੇ ਸੁਣਨ ਦੇ ਵਿੱਚ ਆਇਆ ਸੀ ਕਹਿੰਦੇ ਉੱਤੇ ਪੱਥਰੇ ਨੇ, ਅਤੇ ਫੇਸ ਵਨ ਜ਼ਿਆਦਾ ਸੋਹਣਾ।
ਕੋਈ ਕਨੈਕਟਰ ਡਰਾਈਵਰ ਨਹੀਂ ਹੈਗਾ, ਕੋਈ ਮੁੱਕਰਦਾ ਨਹੀਂ।
ਜਦ ਇੱਥੇ ਬਰਫ਼ ਹੀ ਬਰਫ਼ ਪਈ ਹੁੰਦੀ ਆ, ਬਰਫ਼ ਦੇ ਉੱਪਰ ਦੀ ਲੰਘਣਾ ਹੁੰਦਾ।
ਸੋ ਪਹੁੰਚ ਗਏ ਅਸੀਂ ਫੇਸ ਵਨ 'ਤੇ। ਉੱਥੇ ਜਾ ਕੇ ਦੇਖਿਆ ਤਾਂ ਬੜੇ ਖੁੱਲ੍ਹੇ ਖੁੱਲ੍ਹੇ ਜਿਹੇ ਪਹਾੜ ਯਾਰ, ਬਹੁਤ ਸੋਹਣਾ, ਹਰਿਆਲੀ ਬਹੁਤ ਸੀਗੀ। ਅਤੇ ਉੱਥੇ ਅਸੀਂ ਘੋੜੇ ਤਾਂ ਕੀਤੇ ਨਹੀਂ, ਵੈਸੇ ਘੋੜੇ ਵੀ ਮਿਲਦੇ ਸੀਗੇ। ਸੋ ਸਾਡੇ ਚਾਚੀ ਜੀ ਪਹਿਲਾਂ ਹੀ ਡਰ ਗਏ ਸੀਗੇ
ਗੁਲਮਾਰਗ।
ਅਤੇ ਘੋੜੇ ਤੋਂ ਕਹਿੰਦੇ ਵੀ ਨਹੀਂ ਅੱਜ ਘੋੜਾ ਨਹੀਂ ਕਰਨਾ, ਪੈਦਲ ਤੁਰ ਕੇ ਹੀ ਦੇਖਣੇ ਸਾਰੇ ਪਹਾੜ ਗਾਉਣੇ ਆ। ਸੋ ਅਸੀਂ ਕਾਫੀ ਲੰਬਾ ਨਿਕਲ ਗਏ, ਕਾਫੀ ਉੱਤੀ ਉੱਚੀ ਚੋਟੀ ਆ, ਕਾਫੀ ਵਿੱਚ ਨੂੰ ਉਤਰ ਗਏ ਸੀਗੇ ਸਾਈਡ 'ਤੇ ਨੂੰ, ਦੋ ਤਿੰਨ ਕਿਲੋਮੀਟਰ ਨੀਚੇ ਨੂੰ। ਆਂਟੀ ਅੰਕਲ ਉੱਤੇ ਰੁਕ ਗਏ ਸੀਗੇ ਅਤੇ ਅਸੀਂ ਚਾਰੇ ਜਾਣੇ ਨੀਚੇ ਕਾਫੀ ਉਤਰ ਗਏ ਪਹਾੜ ਦੇਖਣ। ਆਹ ਚਸ਼ਮਾ ਸੀਗਾ ਇੱਕ, ਆਪਣੇ ਆਪ ਕੁਦਰਤੀ ਫੁੱਟ ਰਿਹਾ ਪਾਣੀ ਵਿੱਚੋਂ, ਆਪਣੇ ਆਪ ਨਿਕਲ ਰਿਹਾ ਸੀਗਾ ਅਤੇ ਇਹ ਮੈਨੂੰ ਬੜਾ ਅਜੀਬ ਲੱਗਿਆ। ਇੰਨਾ ਉੱਚਾ ਪਹਾੜ, ਉੱਥੇ ਹੀ ਕੋਈ ਮੋਟਰ ਨਹੀਂ, ਕੋਈ ਬੋਰ ਨਹੀਂ। ਆਹ ਉਹ ਝਰਨੇ ਦਾ ਪਾਣੀ ਆ ਜਿਹੜਾ ਅੱਗੇ ਨਿਕਲਦਾ। ਨਹੀਂ ਸੱਚ, ਇਹ ਤਾਂ ਅਸੀਂ ਉੱਥੇ ਅੱਗੇ ਆ ਗਏ, ਤੁਰ ਕੇ ਚਲੇ ਗਏ ਸੀਗੇ ਅਸੀਂ ਬਿਲਕੁਲ ਸਿਖਰ ਟੋਪ 'ਤੇ, ਜਿੱਥੇ ਗਲੇਸ਼ੀਅਰ ਉੱਤੋਂ ਬਰਫ਼ ਪਿਘਲ ਪਿਘਲ ਕੇ ਨੀਚੇ ਆ ਰਹੀ ਸੀ।
ਓਏ ਇੱਧਰ ਦੇਖੋ ਗੁਰਜੀਤ,
ਅਤੇ ਉੱਥੇ ਬੈਠੇ ਅਸੀਂ ਇੱਕ ਘੰਟਾ ਬੈਠੇ ਰਹੇ ਹਾਂ ਉੱਤੇ, ਬਿਲਕੁਲ ਠੰਡਾ ਮੌਸਮ ਆ ਉੱਤੇ, ਬਿਲਕੁਲ ਜੈਕਟ ਕੋਟੀ ਪਾਉਣ ਨੂੰ ਦਿਲ ਕਰਦਾ ਸੀਗਾ, ਠੰਡੀ ਹਵਾ ਚੱਲਦੀ ਸੀਗੀ।
ਅਰਮਾਨ ਓਏ।
ਬੱਚਿਆਂ ਨੇ ਤਾਂ ਖੋਲ੍ਹ ਤੇ ਬੂਟ, ਠੰਡੇ ਪਾਣੀ ਦੇ ਵਿੱਚ ਬਹਿ ਕੇ ਪੰਦਰਾਂ ਮਿੰਟ, ਦਸ ਪੰਦਰਾਂ ਮਿੰਟ ਤਾਂ ਅਸੀਂ ਉੱਥੇ ਵਧੀਆ ਨੰਗੇ ਪੈਰੀਂ ਇੰਜੋਏ ਕੀਤਾ।
ਫਿਰ ਸਾਨੂੰ ਕਾਫੀ ਟਾਈਮ ਬੈਠਣ ਤੋਂ ਬਾਅਦ ਸਾਨੂੰ ਲੱਗਿਆ ਵੀ ਨੀਚੇ ਆਂਟੀ ਅੰਕਲ ਵੀ ਵੇਟ ਕਰ ਰਹੇ ਸੀਗੇ। ਫਿਰ ਅਸੀਂ ਇਹ ਸਾਰਾ ਪਹਾੜ ਫੇਰ ਤੁਰ ਕੇ ਆ ਗਏ ਨੀਚੇ ਨੂੰ। ਫਿਰ ਵਿੱਚ ਵਿੱਚ ਖੜ੍ਹ ਜਾਂਦੇ ਸੀ ਦਸ ਦਸ ਪੰਜ ਪੰਜ ਸੱਤ ਸੱਤ ਮਿੰਟ ਫੋਟੋਆਂ ਫਾਟੋਆਂ ਕਰਨ ਦੇ ਮਾਰੇ। ਬੱਚਿਆਂ ਨੂੰ ਸ਼ੌਂਕ ਸੀਗਾ ਰੀਲਾਂ ਵਗੈਰਾ ਬਣਾਉਣ ਦਾ। ਆਹ ਚੜ੍ਹਾਈ ਨਹੀਂ ਵੈਸੇ ਦਿਖ ਰਹੀ, ਇਹ ਉੱਚੀ ਉੱਚਾ ਬਹੁਤ ਅਸੀਂ ਉਚਾਈ 'ਤੇ ਆ, ਇੱਥੋਂ ਬਿਲਕੁਲ ਸਿੱਧੀ ਨੀਚੇ ਨੂੰ ਢਲਾਨ ਆ। ਆ ਤਾਂ ਅਸੀਂ ਸਾਰਾ ਪੰਦਰਾਂ ਕੁ ਮਿੰਟ ਦੇ ਵਿੱਚ ਹੀ ਆ ਗਏ, ਦਸ ਪੰਦਰਾਂ ਕੁ ਮਿੰਟ ਦੇ ਵਿੱਚ। ਚੜ੍ਹਨ ਨੂੰ ਸਾਨੂੰ ਲੱਗ ਗਿਆ ਸੀਗਾ ਡੇਢ ਘੰਟਾ। ਉੱਤੋਂ ਨੀਲੇ ਪਹਾੜ ਨੇ, ਉੱਤੇ ਗਲੇਸ਼ੀਅਰ ਨੇ, ਬਿਲਕੁਲ ਟੋਪ 'ਤੇ ਸਾਰੀਆਂ ਪਹਾੜੀਆਂ ਦੇ ਉੱਤੇ ਬਰਫ਼ ਹਜੇ ਵੀ ਜੰਮੀ ਹੋਈ ਆ ਅਤੇ ਉਹੀ ਬਰਫ਼ ਖੁਰ ਖੁਰ ਕੇ ਨੀਚੇ ਨੂੰ ਆਈ ਜਾਂਦੀ ਆ ਅਤੇ ਉਹਦਾ ਅੱਗੇ ਉਹਦੀ ਉਹ ਨਦੀ ਬਣ ਜਾਂਦੀ ਆ ਅੱਗੇ ਨੀਵੇਂ ਥਾਵੇਂ ਆ ਕੇ, ਜਦੋਂ ਸਾਰੇ ਝਰਨੇ ਇਕੱਠੇ ਹੋ ਜਾਂਦੇ ਨੇ। ਆਹ ਥੋ ਫੋਟੋਆਂ ਨੇ ਚਾਰ ਪੰਜ ਵਿਊ ਪੁਆਇੰਟ ਵਿਚਾਲੇ ਰਸਤੇ ਦੇ ਵਿਚਾਲੇ ਆਉਂਦਾ ਸੀ, ਉੱਥੋਂ ਖੜ੍ਹ ਕੇ ਖਿਚਾਉਣ ਲੱਗ ਗਏ ਸੀਗੇ। ਆਹ ਬਿਲਕੁਲ ਉੱਤੇ ਸਿਖਰ ਦੀ ਫੋਟੋ ਆ। ਸੋ ਇਹ ਸੀਗਾ ਭਾਗ ਦੂਜਾ ਗੁਲਮਾਰਗ। ਸੋ ਜਲਦੀ ਨੈਕਸਟ ਬਲੌਗ ਰਾਹੀਂ ਮਿਲਦੇ ਹਾਂ।